ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਤੁਸੀਂ ਸੋਚੀ ਵੀ ਹੋਣੀ ਨਾ, ਉਹ ਕਰਕੇ ਦਿਖਾਵਾਂਗੀ। ਆਈ ਤਾਂ ਮੈਂ ਉੱਥੋਂ 10 ਸਾਲਾਂ ਬਾਅਦ ਸਾਰੇ ਰਿਸ਼ਤੇਦਾਰਾਂ ਨੂੰ ਮਿਲਣ ਨੂੰ ਸੀ, ਪਰ ਮੈਂ ਇੱਕ ਹੋਰ ਚੀਜ਼ ਦੇ ਦਰਸ਼ਨ ਕਰਾਵਾਂਗੀ ਤੁਹਾਨੂੰ। ਤੇ ਆਓ ਆਪਾਂ ਹੁਣ ਕਰਦੇ ਆਂ। ਤੇ ਪਹਿਲਾਂ ਲੈਨੇ ਆਪਾਂ ਥੋੜ੍ਹੀ ਜਿਹੀ ਤੂੜੀ। ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਮੈਂ ਕੀ ਕਰਾਂਗੀ ਇਹਦਾ, ਠੀਕ ਹੈ। ਇਹਨੂੰ ਆਪਾਂ ਲੈ ਕੇ ਆਉਂਦੇ ਆਂ ਇੱਥੇ, ਇੱਥੇ ਮੈਂ ਰੱਖਦੀ ਆਂ ਇਹਨੂੰ, ਠੀਕ ਹੈ। ਤੇ ਹੁਣ ਇਹ ਨਾ ਸੋਚਣ ਲੱਗ ਜਿਓ ਕਿ ਮੈਂ ਹੱਥ ਨਾਲ ਕਿਉਂ ਨਹੀਂ ਚੱਕ ਰਹੀ, ਇੱਥੇ ਮੈਂ ਹੱਥ ਨਾਲ ਹੀ ਥੱਪਾਂਗੀ, ਠੀਕ ਹੈ। ਤੇ ਇੱਥੋਂ ਮੈਂ ਥੋੜ੍ਹਾ ਜਿਹਾ ਚੱਕੂੰ ਗੋਹਾ। ਵਾਹਿਗੁਰੂ।
Oh my God.
ਤੇ ਇਹਨੂੰ ਮੈਂ ਰੱਖੂੰ, ਕਿਉਂਕਿ ਜਦੋਂ ਮੰਮੀ ਹੁਣੀ ਥੱਪਦੀਆਂ ਸੀ ਨਾ, ਤੇ ਉਹ ਨਾ ਇਹਦੇ ਨਾਲ ਹੀ ਥੱਪਦੀਆਂ ਹੁੰਦੀਆਂ ਸੀਗੀਆਂ ਗੋਹਾ। ਉਹ ਕੀ ਕਰਦੀਆਂ ਸੀਗੀਆਂ, ਇਹਦੇ ਨਾਲ ਥੱਪ ਕੇ ਵਿੱਚ ਥੋੜ੍ਹੀ ਜਿਹੀ ਤੂੜੀ ਪਾਉਂਦੀਆਂ ਸੀ, ਜਿਹਦੇ ਨਾਲ ਕਹਿੰਦੀਆਂ ਸੀ ਵੀ ਜਿਹੜਾ ਬਾਲਣ ਹੈ ਨਾ, ਉਹ ਵਧੀਆ ਬਣਦਾ। ਮੈਂ ਕਦੀ ਥੱਪਿਆ ਤੇ ਨਹੀਂ ਵੈਸੇ, ਪਰ ਮੈਂ ਕਿਹਾ ਅੱਜ ਟਰਾਈ ਕਰਦੇ ਆਂ ਆਪਾਂ ਤੇ ਥੋੜ੍ਹਾ ਜਿਹਾ ਥੱਪ ਕੇ ਦੇਖੀਏ। ਹੁਣ ਮੈਂ ਥੱਪਦੀ ਆਂ ਇਹਨੂੰ, ਤੁਸੀਂ ਦੇਖਿਓ ਵੀ ਸਾਡੇ ਜਿਹੜੇ ਪੰਜਾਬੀ ਨੇ ਉਹ ਕਿਵੇਂ, ਮਤਲਬ ਕਿ ਜਿਹੜਾ ਥੱਪਦੇ ਹੁੰਦੇ ਨੇ ਨਾ ਪਾਥੀਆਂ, ਤੇ ਉਹ ਕੀ ਕਰਦੇ ਹੁੰਦੇ ਨੇ ਤੇ ਕਿੱਦਾਂ ਇਹਨੂੰ ਥੱਪ ਕੇ ਬਣਾਉਂਦੇ ਨੇ। ਪਹਿਲਾਂ ਇਹਨੂੰ ਮਿਕਸ ਕਰਨਾ ਐਵੇਂ, ਮਿਕਸ ਕਰਕੇ ਤੇ ਫੇਰ ਇਹਦੀਆਂ, ਮੈਨੂੰ ਤਾਂ ਛੋਟੀਆਂ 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 ਬਣਾਉਣੀਆਂ ਆਉਂਦੀਆਂ, ਮੰਮੀ ਬਣਾਉਂਦੀ ਹੁੰਦੀ ਸੀ ਮੇਰੀ ਛੋਟੀਆਂ ਛੋਟੀਆਂ ਜਿਹੀਆਂ। ਤੇ ਇਹਨੂੰ ਥੱਪ ਕੇ ਨਾ ਐਂ, ਤੇ ਫੇਰ ਇਹਨੂੰ ਐਂ ਚੱਕ ਕੇ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ। ਤੇ ਬਾਹਰ ਬਣਾਈਆਂ ਹੋਈਆਂ ਇਹਨਾਂ ਨੇ, ਆਪਾਂ ਬਾਹਰ ਲੈ ਕੇ ਜਾਂਦੇ ਆਂ। ਵੈਸੇ ਇੱਥੇ ਰੱਖ ਲੈਂਦੇ ਹੁੰਦੇ ਸੀਗੇ ਵੀ ਇੱਥੇ ਸੁੱਕ ਜੇਗੀ। ਤੇ ਆਪਾਂ ਇੱਕ ਹੋਰ ਬਣਾਉਂਦੇ ਆਂ, ਇਹਦੀਆਂ ਦੋ ਬਣ ਜਾਣੀਆਂ ਨੇ। ਤੇ ਉਹ ਬਣਾ ਕੇ ਤੇ ਫੇਰ ਆਪਾਂ ਇੱਥੇ ਰੱਖਾਂਗੇ। ਫੇਰ ਇਹ ਸੁੱਕਦੀਆਂ ਹੁੰਦੀਆਂ ਸੀਗੀਆਂ ਤੇ ਇਹਨਾਂ ਨੂੰ ਸੁਕਾ ਕੇ ਨਾ ਤੇ ਫੇਰ ਇਹਦੀ ਅੱਗ ਬਾਲਦੇ ਹੁੰਦੇ ਸੀਗੇ।
ਬੇਟੇ, ਰੂੜੀ ਕੋ ਲੈ ਕੇ ਜਾਓ, ਉੱਥੇ ਪਈਆਂ।
ਇੱਧਰ ਆ ਜਾਓ, ਇੱਧਰ ਮੈਂ ਤੁਹਾਨੂੰ ਇੱਧਰ ਲੈ ਕੇ ਜਾਂਦੀ ਆਂ।
ਉਰਲੀ ਸਾਈਡ, ਉਰਲੀ ਸਾਈਡ ਪਈਆਂ।
ਆ ਪਈਆਂ, ਆ ਦੇਖੋ, ਆ ਵੇ ਇੱਥੇ ਇਹਨਾਂ ਨੇ ਬਣਾ ਕੇ ਰੱਖੀਆਂ ਹੋਈਆਂ। ਫੇਰ ਇੱਥੇ ਐਵੇਂ ਬਣਾ ਕੇ ਰੱਖਦੇ ਨੇ, ਫੇਰ ਇਹਨਾਂ ਨੂੰ ਜਦੋਂ ਸੁੱਕ ਜਾਂਦੀਆਂ ਨੇ, ਫੇਰ ਪੁੱਠੀਆਂ ਕਰ ਦਿੰਦੇ ਨੇ। ਵੀਡੀਓ ਲਈ ਧੰਨਵਾਦ, thanks for watching, ਤੇ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ 'ਚ। ਆਹ ਦੇਖੋ, ਇਹ ਕੋਈ ਜਾਅਲੀ ਨਹੀਂ ਸੀ, ਅਸਲੀ 'ਚ ਥੱਪੀਆਂ ਨੇ ਮੈਂ, ਠੀਕ ਆ, ਅਸਲੀ ਦੇ ਵਿੱਚ। Okay, bye.